ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਸ ਟਾਈਮ ਖੜੇ ਆਪਾਂ ਖਨੌਰੀ ਬਾਰਡਰ ਤੇ, ਜਿੱਥੇ ਕਿ ਅੱਜ 28 ਤਰੀਕ ਹੋ ਚੁੱਕੀ ਹੈ। ਅੰਦੋਲਨ ਸਿਖਰਾਂ ਤੇ ਹੈ। ਸਰਦਾਰ ਜਗਜੀਤ ਸਿੰਘ ਡੱਲੇਵਾਲ ਸਾਹਿਬ ਨੂੰ ਜੋ ਮਰਨ ਵਰਤ ਤੇ ਬੈਠੇ ਅੱਜ 33ਵਾਂ ਦਿਨ ਹੋ ਚੁੱਕਿਆ। ਸੋ ਵੱਖੋ ਵੱਖ ਸੰਸਥਾਵਾਂ ਜਿਹੋ ਜਿਹਾ ਵੀ ਕੋਈ ਯੋਗਦਾਨ ਹੁੰਦਾ ਹੈ, ਉਸੇ ਤਰ੍ਹਾਂ ਹੀ ਪਾ ਰਹੇ ਹੈ। ਕੋਈ ਰਾਸ਼ਨ, ਦੁੱਧ, ਕੋਈ ਕਿਹੋ ਜਿਹਾ ਖਾਣ ਪੀਣ ਦਾ ਸਮਾਨ। ਮੀਂਹ ਦਾ ਮੌਸਮ ਹੈ, ਸੋ ਇਸ ਵੇਲੇ ਵੀਰ ਸਾਡੇ ਨਾਲ ਇਹ ਬਿਸਕੁਟਾਂ ਦਾ ਲੰਗਰ ਲੈ ਕੇ ਪਹੁੰਚੇ ਹੈ। ਸੋ ਨੌਜਵਾਨ ਲੈ ਕੇ ਪਹੁੰਚੇ ਆ, ਗੱਲਬਾਤ ਕਰਦੇ ਹਾਂ, ਗੱਲਬਾਤ ਕਰਦੇ ਹਾਂ ਵੀਰਾਂ ਨਾਲ। ਬਾਈ ਜੀ, ਕਿਹੜੀ ਜਗ੍ਹਾ ਤੋਂ ਆਏ ਹੋ ਤੁਸੀਂ?
ਚਮਕੌਰ ਸਾਹਿਬ ਤੋਂ ਆਏ ਹਾਂ ਜੀ।
ਚਮਕੌਰ ਸਾਹਿਬ ਤੋਂ ਆਏ, ਅੱਛਾ ਜੀ। ਤੇ ਇਹ ਲੰਗਰ ਹੈ ਜਿਹੜਾ ਤੁਸੀਂ ਬਿਸਕੁਟਾਂ ਦਾ ਲੈ ਕੇ ਆਏ ਹੋ, ਇਹ ਕਿਸੇ ਸੰਸਥਾ ਵੱਲੋਂ ਜਾਂ ਕੋਈ ਪਿੰਡ ਵੱਲੋਂ ਜਾਂ ਕੋਈ ਆਪਦਾ ਨੌਜਵਾਨ ਵੱਖਰੇ ਤੌਰ ਤੇ ਲੈ ਕੇ ਆਏ ਜੀ?
ਨਹੀਂ, ਅਸੀਂ ਨੌਜਵਾਨ ਇਕੱਠੇ ਹੋ ਕੇ ਹੀ ਆਪਣੀ ਸ਼ਰਧਾ ਨਾਲ ਕਰਕੇ ਹੀ ਸਾਰੇ ਲੈ ਕੇ ਆਉਂਦੇ ਹਾਂ ਜੀ। ਅਮਰਾਲੀ ਪਿੰਡ ਹੈ ਜੀ, ਚਮਕੌਰ ਸਾਹਿਬ ਦੇ ਕੋਲ ਹੈ।
ਅੱਛਾ, ਅੱਛਾ ਜੀ। ਤੇ ਇਹ ਮਤਲਬ ਕਿ ਸਾਰੇ ਤੁਸੀਂ ਲੰਗਰਾਂ 'ਚ ਵਰਤਾਓਗੇ ਜੀ? ਹਾਂਜੀ।
ਹਾਂਜੀ।
ਦੇਖੋ ਵੀਰਾਂ ਨੇ ਬਹੁਤ ਵਧੀਆ, ਕਿਉਂਕਿ ਇੱਥੇ ਅੰਦੋਲਨ ਹੀ ਇਹੋ ਜਿਹਾ ਬਣ ਚੁੱਕਿਆ ਜਿਹੜਾ ਰੋਜ਼ਾਨਾ ਜਿੰਨੀ ਵੀ ਕੋਈ ਸੇਵਾ ਹੈ, ਤਨੋਂ ਮਨੋਂ ਧਨੋਂ ਗੁਰੂ ਘਰਾਂ ਦੇ ਵਿੱਚੋਂ ਸਾਗ ਬਣ ਕੇ ਆ ਰਹੀ ਆ, ਲੱਸੀ ਆ ਰਹੀ ਆ, ਦੁੱਧ ਦੇ ਲੰਗਰ ਆ ਰਹੇ ਆ, ਛੁਹਾਰੇ, ਕੋਈ ਮਤਲਬ ਕਿ ਠੰਡ ਦਾ ਮੌਸਮ, ਸੋ ਵੀਰ ਬਿਸਕੁਟਾਂ ਦਾ ਲੰਗਰ ਲੈ ਕੇ ਆਏ ਆ। ਸੋ ਬਹੁਤ ਬਹੁਤ ਧੰਨਵਾਦ ਨੌਜਵਾਨਾਂ ਦਾ। ਸੋ ਵੀਰੋ ਬੇਨਤੀ ਹੈ ਕਿ ਅੱਜ 23ਵਾਂ ਦਿਨ ਹੋ ਚੁੱਕਿਆ ਤੇ ਡੱਲੇਵਾਲ ਸਾਹਿਬ ਦਾ ਜੋ ਮਰਨ ਵਰਤ ਹੈ ਤੇ ਉਹ 33ਵੇਂ ਦਿਨ ਦੇ ਵਿੱਚ ਵਗ ਗਿਆ। ਸੋ ਪਹੁੰਚੋ ਵੱਧ ਤੋਂ ਵੱਧ, ਕਿਉਂਕਿ ਮੀਂਹ ਦਾ ਮੌਸਮ ਹੈ, ਬਾਰਿਸ਼ ਹੈ, ਸਾਰੀ ਰਾਤ ਬਾਰਿਸ਼ ਚੱਲੀ ਗਈ ਹੈ। ਸੋ ਬਹੁਤ ਬਹੁਤ ਧੰਨਵਾਦ ਵੀਰੋ, ਧੰਨਵਾਦ, thanks, ਮਿਹਰਬਾਨੀ।